Vardhman group ਦੇ CEO SP Oswal ਨੂੰ 7 ਕਰੋੜ ਰੁਪਏ ਦਾ ਚੂਨਾ ਲਾ ਗਏ ਸੀ ਦੋ ਆਰੋਪੀ। ਇਹ ਮਾਮਲਾ ਸਾਈਬਰ ਫਰਾਡ ਦਾ ਹੈ ਤੇ ਇਸ ਕੇਸ ਵਿੱਚ ਪੰਜਾਬ ਤੋਂ ਦੋ ਕ੍ਰਿਮੀਨਲਸ ਨੂੰ ਅਰੈਸਟ ਕਰ ਲਿਆ ਗਿਆ ਹੈ। ਇਹ ਦੋ ਕ੍ਰਿਮੀਨਲਸ ਇੰਟਰ-ਸਟੇਟ ਸਾਈਬਰ ਫਰਾਡ ਦਾ ਰੈਕਟ ਚਲਾ ਰਹੇ ਸੀ। ਲੁਧਿਆਣਾ ਪੁਲਿਸ ਕਮਿਸ਼ਨਰ ਕੁਲਦੀਪ ਸਿੰਘ ਚਾਹਲ ਨੇ ਦੱਸਿਆ ਕਿ ਦੋਨਾਂ ਕ੍ਰਿਮੀਨਲਸ ਨੂੰ ਅਰੈਸਟ ਕਰ ਲਿਆ ਗਿਆ ਹੈ ਤੇ 5 ਕਰੋੜ ਤੋਂ ਜ਼ਿਆਦਾ ਰਿਕਵਰ ਵੀ ਕਰ ਲਿਆ ਗਿਆ ਹੈ।
ਇੱਕ ਸਾਨੂੰ ਇਤਲਾਹ ਮਿਲੀ ਸੀ, SP Oswal ਜਿਹੜੇ ਆ vardhman group ਦੇ ਮਾਲਕ ਹੈ, ਉਹਨਾਂ ਨੇ ਇੱਕ ਇਨਫੋਰਮੇਸ਼ਨ ਦਿੱਤੀ ਸੀ 30 ਤਰੀਕ ਨੂੰ ਵੀ ਮੇਰੇ ਨਾਲ 7 ਕਰੋੜ ਰੁਪਏ ਦੀ ਠੱਗੀ ਲੱਗੀ ਹੈ। ਅਸੀਂ ਮਾਨਯੋਗ ਸੀਪੀ ਸਾਹਿਬ ਕੁਲਦੀਪ ਚਾਹਲ, ਸੀਪੀ ਲੁਧਿਆਣਾ, ਉਹਨਾਂ ਦੇ ਧਿਆਨ 'ਚ ਲਿਆਂਦਾ। ਉਹਨਾਂ ਨੇ ਜਿਹੜਾ ਇਹਦੇ ਵਿੱਚ ਮੁਕੱਦਮਾ ਦਰਜ ਕਰਨ ਲਈ ਇਮੀਡੀਏਟਲੀ ਕਿਹਾ। ਅਸੀਂ ਥਾਣਾ ਸਾਈਬਰ ਸੈੱਲ ਦੇ ਵਿੱਚ ਇੱਕ ਮੁਕੱਦਮਾ ਦਰਜ ਕੀਤਾ, FIR number 12, ਤੇ SHO inspector Jatinder ਤੇ ਉਹਨਾਂ ਦੀ ਟੀਮ ਨੇ ਬੜੀ ਮਿਹਨਤ ਕੀਤੀ, ਜਿਹਦੇ ਵਿੱਚ ਇਮੀਡੀਏਟਲੀ ਜਿਹੜਾ ਇਹਨਾਂ ਨੇ ਐਕਸ਼ਨ ਲਿਆ ਤੇ ਦੋ ਬੰਦਿਆਂ ਨੂੰ ਅਸੀਂ ਗੁਹਾਟੀ ਤੋਂ ਜਿਹੜਾ ਗ੍ਰਿਫਤਾਰ ਕਰਨ 'ਚ ਕਾਮਯਾਬ ਹੋਏ ਤੇ 5 ਕਰੋੜ 25 ਲੱਖ ਰੁਪਏ ਦੀ ਜਿਹੜੀ ਅਸੀਂ ਰਿਕਵਰੀ ਕਰਾਈ ਤੇ 7 ਬੰਦਿਆਂ ਨੂੰ ਅਸੀਂ ਇਹਦੇ ਵਿੱਚ ਨੋਮੀਨੇਟ ਕੀਤਾ। ਤੇ ਫਰਦਰ ਅਜੇ ਸਾਡੀ ਇਨਵੈਸਟੀਗੇਸ਼ਨ ਜਿਹੜੀ ਚੱਲ ਰਹੀ ਹੈ, ਇਹਦੇ ਵਿੱਚ ਅਸੀਂ ਰਹਿੰਦੇ 7 ਬੰਦਿਆਂ ਨੂੰ ਜਲਦ ਗ੍ਰਿਫਤਾਰ ਕਰ ਲਾਂਗੇ ਤੇ ਨਾਲ ਜਿਹੜੀ ਰਹਿੰਦੀ ਰਕਮ ਹੈ ਉਹਨੂੰ ਰਿਕਵਰ ਕਰਾਂਗੇ। ਤੇ ਡਿਊਰਿੰਗ ਇਨਵੈਸਟੀਗੇਸ਼ਨ ਅਸੀਂ ਇਹ ਵੀ ਗੱਲ ਨੂੰ ਚੈੱਕ ਕਰਾਂਗੇ ਵੀ ਕਿਸੇ ਇਹਨਾਂ ਦੇ vardhman group ਦੇ ਕਿਸੇ ਬੰਦੇ ਦਾ ਜਾਂ ਲੁਧਿਆਣਾ ਜਾਂ ਪੰਜਾਬ ਦਾ ਕਿਸੇ ਦੇ ਨਾਲ ਇਹਦੇ ਨਾਲ ਜਿਹੜਾ ਕੋਈ ਲਿੰਕ ਤਾਂ ਨਹੀਂ। Thank you.
Police ਨੇ ਦੱਸਿਆ ਕਿ ਗੈਂਗ ਵਿੱਚ 9 ਮੈਂਬਰਸ ਨੇ ਤੇ 2 ਨੂੰ ਅਰੈਸਟ ਕਰ ਲਿਆ ਗਿਆ ਹੈ। ਬਾਕੀ 7 ਮੈਂਬਰਸ ਨੂੰ ਫੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੁਹਾਨੂੰ ਇਹ ਦੱਸ ਦਈਏ ਕਿ ਬਾਕੀ 7 ਮੈਂਬਰਸ ਅਸਾਮ ਤੇ ਵੈਸਟ ਬੰਗਾਲ ਤੋਂ ਨੇ। ਫਰਾਡਸਟਰਸ ਨੇ vardhman group ਦੇ ਓਨਰ ਤੋਂ 7 ਕਰੋੜ ਰੁਪਏ ਕਢਵਾ ਲਏ ਸੀ। ਇਹ ਕੰਮ ਸਾਈਬਰ ਫਰਾਡ ਰਾਹੀਂ ਕੀਤਾ ਗਿਆ ਤੇ ਓਸਵਾਲ ਦੇ ਵੱਖ-ਵੱਖ ਅਕਾਊਂਟਸ ਵਿੱਚੋਂ ਇਹ ਪੈਸਾ ਕਢਵਾਇਆ ਗਿਆ ਸੀ। ਇੱਕ ਫਰਾਡਸਟਰ ਨੇ ਆਪਣੇ ਆਪ ਨੂੰ CBI officer ਵਾਂਗ ਪੇਸ਼ ਕੀਤਾ ਸੀ ਤੇ ਓਸਵਾਲ ਨੂੰ ਫੇਕ ਅਰੈਸਟ ਵਾਰੰਟ ਨਾਲ ਥ੍ਰੈਟਨ ਵੀ ਕੀਤਾ ਸੀ। vardhman group ਦੇ CEO SP Oswal ਨੂੰ 7 ਕਰੋੜ ਰੁਪਏ ਦਾ ਚੂਨਾ ਲਾ ਗਏ ਸੀ ਦੋ ਆਰੋਪੀ। ਇਹ ਮਾਮਲਾ ਸਾਈਬਰ ਫਰਾਡ ਦਾ ਹੈ ਤੇ ਇਸ ਕੇਸ ਵਿੱਚ ਪੰਜਾਬ ਤੋਂ ਦੋ ਕ੍ਰਿਮੀਨਲਸ ਨੂੰ ਅਰੈਸਟ ਕਰ ਲਿਆ ਗਿਆ ਹੈ। ਇਹ ਦੋ ਕ੍ਰਿਮੀਨਲਸ ਇੰਟਰ-ਸਟੇਟ ਸਾਈਬਰ ਫਰਾਡ ਦਾ ਰੈਕਟ ਚਲਾ ਰਹੇ ਸੀ। ਲੁਧਿਆਣਾ ਪੁਲਿਸ ਕਮਿਸ਼ਨਰ ਕੁਲਦੀਪ ਸਿੰਘ ਚਾਹਲ ਨੇ ਦੱਸਿਆ ਕਿ ਦੋਨਾਂ ਕ੍ਰਿਮੀਨਲਸ ਨੂੰ ਅਰੈਸਟ ਕਰ ਲਿਆ ਗਿਆ ਹੈ ਤੇ 5 ਕਰੋੜ ਤੋਂ ਜ਼ਿਆਦਾ ਰਿਕਵਰ ਵੀ ਕਰ ਲਿਆ ਗਿਆ ਹੈ।
ਇੱਕ ਸਾਨੂੰ ਇਤਲਾਹ ਮਿਲੀ ਸੀ, SP Oswal ਜਿਹੜੇ ਆ vardhman group ਦੇ ਮਾਲਕ ਹੈ, ਉਹਨਾਂ ਨੇ ਇੱਕ ਇਨਫੋਰਮੇਸ਼ਨ ਦਿੱਤੀ ਸੀ 30 ਤਰੀਕ ਨੂੰ ਵੀ ਮੇਰੇ ਨਾਲ 7 ਕਰੋੜ ਰੁਪਏ ਦੀ ਠੱਗੀ ਲੱਗੀ ਹੈ। ਅਸੀਂ ਮਾਨਯੋਗ ਸੀਪੀ ਸਾਹਿਬ ਕੁਲਦੀਪ ਚਾਹਲ, ਸੀਪੀ ਲੁਧਿਆਣਾ, ਉਹਨਾਂ ਦੇ ਧਿਆਨ 'ਚ ਲਿਆਂਦਾ। ਉਹਨਾਂ ਨੇ ਜਿਹੜਾ ਇਹਦੇ ਵਿੱਚ ਮੁਕੱਦਮਾ ਦਰਜ ਕਰਨ ਲਈ ਇਮੀਡੀਏਟਲੀ ਕਿਹਾ। ਅਸੀਂ ਥਾਣਾ ਸਾਈਬਰ ਸੈੱਲ ਦੇ ਵਿੱਚ ਇੱਕ ਮੁਕੱਦਮਾ ਦਰਜ ਕੀਤਾ, FIR number 12, ਤੇ SHO inspector Jatinder ਤੇ ਉਹਨਾਂ ਦੀ ਟੀਮ ਨੇ ਬੜੀ ਮਿਹਨਤ ਕੀਤੀ, ਜਿਹਦੇ ਵਿੱਚ ਇਮੀਡੀਏਟਲੀ ਜਿਹੜਾ ਇਹਨਾਂ ਨੇ ਐਕਸ਼ਨ ਲਿਆ ਤੇ ਦੋ ਬੰਦਿਆਂ ਨੂੰ ਅਸੀਂ ਗੁਹਾਟੀ ਤੋਂ ਜਿਹੜਾ ਗ੍ਰਿਫਤਾਰ ਕਰਨ 'ਚ ਕਾਮਯਾਬ ਹੋਏ ਤੇ 5 ਕਰੋੜ 25 ਲੱਖ ਰੁਪਏ ਦੀ ਜਿਹੜੀ ਅਸੀਂ ਰਿਕਵਰੀ ਕਰਾਈ ਤੇ 7 ਬੰਦਿਆਂ ਨੂੰ ਅਸੀਂ ਇਹਦੇ ਵਿੱਚ ਨੋਮੀਨੇਟ ਕੀਤਾ। ਤੇ ਫਰਦਰ ਅਜੇ ਸਾਡੀ ਇਨਵੈਸਟੀਗੇਸ਼ਨ ਜਿਹੜੀ ਚੱਲ ਰਹੀ ਹੈ, ਇਹਦੇ ਵਿੱਚ ਅਸੀਂ ਰਹਿੰਦੇ 7 ਬੰਦਿਆਂ ਨੂੰ ਜਲਦ ਗ੍ਰਿਫਤਾਰ ਕਰ ਲਾਂਗੇ ਤੇ ਨਾਲ ਜਿਹੜੀ ਰਹਿੰਦੀ ਰਕਮ ਹੈ ਉਹਨੂੰ ਰਿਕਵਰ ਕਰਾਂਗੇ। ਤੇ ਡਿਊਰਿੰਗ ਇਨਵੈਸਟੀਗੇਸ਼ਨ ਅਸੀਂ ਇਹ ਵੀ ਗੱਲ ਨੂੰ ਚੈੱਕ ਕਰਾਂਗੇ ਵੀ ਕਿਸੇ ਇਹਨਾਂ ਦੇ vardhman group ਦੇ ਕਿਸੇ ਬੰਦੇ ਦਾ ਜਾਂ ਲੁਧਿਆਣਾ ਜਾਂ ਪੰਜਾਬ ਦਾ ਕਿਸੇ ਦੇ ਨਾਲ ਇਹਦੇ ਨਾਲ ਜਿਹੜਾ ਕੋਈ ਲਿੰਕ ਤਾਂ ਨਹੀਂ। Thank you.
Police ਨੇ ਦੱਸਿਆ ਕਿ ਗੈਂਗ ਵਿੱਚ 9 ਮੈਂਬਰਸ ਨੇ ਤੇ 2 ਨੂੰ ਅਰੈਸਟ ਕਰ ਲਿਆ ਗਿਆ ਹੈ। ਬਾਕੀ 7 ਮੈਂਬਰਸ ਨੂੰ ਫੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੁਹਾਨੂੰ ਇਹ ਦੱਸ ਦਈਏ ਕਿ ਬਾਕੀ 7 ਮੈਂਬਰਸ ਅਸਾਮ ਤੇ ਵੈਸਟ ਬੰਗਾਲ ਤੋਂ ਨੇ। ਫਰੌਡਸਟਰਸ ਨੇ vardhman group ਦੇ ਓਨਰ ਤੋਂ 7 ਕਰੋੜ ਰੁਪਏ ਕਢਵਾ ਲਏ ਸੀ। ਇਹ ਕੰਮ ਸਾਈਬਰ ਫਰਾਡ ਰਾਹੀਂ ਕੀਤਾ ਗਿਆ ਤੇ ਓਸਵਾਲ ਦੇ ਵੱਖ-ਵੱਖ ਅਕਾਊਂਟਸ ਵਿੱਚੋਂ ਇਹ ਪੈਸਾ ਕਢਵਾਇਆ ਗਿਆ ਸੀ। ਇੱਕ ਫਰੌਡਸਟਰ ਨੇ ਆਪਣੇ ਆਪ ਨੂੰ CBI officer ਵਾਂਗ ਪੇਸ਼ ਕੀਤਾ ਸੀ ਤੇ ਓਸਵਾਲ ਨੂੰ ਫੇਕ ਅਰੈਸਟ ਵਾਰੰਟ ਨਾਲ ਥ੍ਰੈਟਨ ਵੀ ਕੀਤਾ ਸੀ।